ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਲਈ, ਸਿੱਖ ਪੰਥ ਦੀ ਤਰੱਕੀ ਦੇ ਲਈ ਬਹੁਤ ਸਾਰੀਆਂ ਗੁਰਮੁਖ ਸ਼ਖਸੀਅਤਾਂ ਨੇ ਆਪਣਾ ਯੋਗਦਾਨ ਪਾਇਆ ਹੈ। Gursikhi Di Mehak ਨੂੰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਵੰਡਣ ਦੇ ਲਈ ਬਹੁਤ ਸਾਰੇ ਗੁਰਮੁਖਾਂ ਨੇ ਇਹ ਘਾਲ ਕੀਤੀ ਹੈ ਕਿ ਉਹਨਾਂ ਨੇ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ, ਪਾਈਏ ਦੀ ਕਾਰ ਕੀਤੀ। ਤੇ ਜਿੱਥੇ ਪਹਿਲਾਂ ਮਨ ਪ੍ਰਬੋਧੋ ਆਪਣਾ, ਪਾਛੈ ਅਵਰ ਰਝਾਵੇ ਦੇ ਸਿਧਾਂਤ ਨੂੰ ਸਮਝਿਆ, ਉਸ ਦੇ ਨਾਲ ਹੀ ਆਪ ਜਪੈ ਅਵਰਹਿ ਨਾਮ ਜਪਾਵੈ ਦੀ ਘਾਲ ਨੂੰ ਵੀ ਸਫਲ ਕੀਤਾ। ਅਜਿਹੇ ਗੁਰਮੁਖ ਪਿਆਰਿਆਂ ਦੇ ਵਿੱਚੋਂ ਸੰਤ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲਿਆਂ ਦਾ ਨਾਮ ਬੜੇ ਮਾਣ ਨਾਲ ਪੰਥ ਵਿੱਚ ਲਿਆ ਜਾਂਦਾ ਹੈ, ਜੋ ਕਿ ਸ਼੍ਰੋਮਣੀ ਵਿਆਖਿਆਕਾਰ ਹੋਏ ਹਨ, ਪੂਰਨ ਸੰਤ ਹੋਏ ਹਨ। ਅੱਜ ਅਸੀਂ ਉਹਨਾਂ ਦੇ ਵੱਲੋਂ ਵਰਸੋਇਆ ਹੋਇਆ ਕਾਲਜ ਗੁਰਮਤਿ ਕਾਲਜ ਉਸ ਥਾਂ ਤੇ ਪਹੁੰਚੇ ਹਾਂ। ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਦੇ ਪ੍ਰਸੰਗ ਦੇ ਵਿੱਚ ਬਾਬਾ ਜੱਸਾ ਸਿੰਘ ਜੀ, ਬਾਬਾ ਹਰਦਿੱਤ ਸਿੰਘ ਜੀ ਬਾਰੇ ਸੁਣ ਚੁੱਕੇ ਹਾਂ, ਉਸੇ ਤਰ੍ਹਾਂ ਹੀ ਇਹ ਉਸ ਲੜੀ ਦੇ ਵਿੱਚ ਸੰਤ ਗੁਰਮੁਖ ਸਿੰਘ ਜੀ ਦਾ ਪ੍ਰਸੰਗ ਆਪ ਜੀ ਨਾਲ ਅੱਜ ਅਸੀਂ ਸ਼ੇਅਰ ਕਰਾਂਗੇ। ਅਸਲ ਦੇ ਵਿੱਚ ਇਹ ਚਾਰ ਮਹਾਂਪੁਰਖਾਂ ਦੀ ਤਪੋ ਭੂਮੀ ਹੈ, ਜਿਸ ਵਿੱਚ ਬਾਬਾ ਹਰਦਿੱਤ ਸਿੰਘ ਜੀ, ਬਾਬਾ ਜੱਸਾ ਸਿੰਘ ਜੀ, ਬਾਬਾ ਨੰਦ ਸਿੰਘ ਜੀ ਤੇ ਬਾਬਾ ਗੁਰਮੁਖ ਸਿੰਘ ਜੀ ਦਾ ਨਾਮ ਲਿਆ ਜਾ ਸਕਦਾ ਹੈ। ਪਰ ਇਸ ਦੇ ਵਿੱਚ ਇੱਕ ਪੰਜਵੇਂ ਮਹਾਂਪੁਰਖ ਵੀ ਸ਼ਾਮਲ ਹੋ ਜਾਂਦੇ ਹਨ, ਉਹ ਇਹ ਗੁਰਮਤਿ ਕਾਲਜ ਹੈ। ਕਿਉਂਕਿ ਮਹਾਂਪੁਰਖਾਂ ਦਾ ਜਿਹੜਾ ਕੰਮ ਹੁੰਦਾ ਹੈ ਉਹ ਪਰਉਪਕਾਰ ਕਰਨਾ ਹੁੰਦਾ ਹੈ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਦੇ ਸਿਧਾਂਤ ਨੂੰ ਲਾਗੂ ਕਰਨਾ ਹੁੰਦਾ ਹੈ। ਉਸੇ ਤਰ੍ਹਾਂ ਮਹਾਂਪੁਰਖਾਂ ਨੇ ਆਪਣੀ ਫੁਲਵਾੜੀ ਦੇ ਵਿੱਚ, ਆਪਣੀ ਜੀਵਨ ਯਾਤਰਾ ਦੇ ਵਿੱਚ ਇਸ ਸਥਾਨ ਦੀ ਸਥਾਪਤੀ ਕੀਤੀ। ਗੁਰਮਤਿ ਕਾਲਜ ਦੇਖਣ ਦੇ ਵਿੱਚ ਤਾਂ ਥੋੜ੍ਹਾ ਛੋਟਾ ਪ੍ਰਤੀਤ ਹੁੰਦਾ ਹੈ, ਪਰ ਜਿਹੜੀ ਇਹਦੀ ਮਹਿਕ ਹੈ ਉਹ ਦੁਨੀਆ ਦੇ ਕੋਨੇ-ਕੋਨੇ ਤੱਕ ਫੈਲ ਚੁੱਕੀ ਹੈ। ਜਿਸ ਪਵਿੱਤਰ ਧਰਤੀ ਤੇ ਚਾਰ ਮਹਾਂਪੁਰਖਾਂ ਨੇ ਬੰਦਗੀ ਕੀਤੀ ਹੈ, ਉਸ ਧਰਤੀ ਦੇ ਵਿੱਚੋਂ ਇਹ ਕਾਲਜ ਅੱਜ ਵੀ ਉਸੇ ਤਰ੍ਹਾਂ ਦੀ ਮਹਿਕ ਉਸੇ ਤਰ੍ਹਾਂ ਦੀ ਸੁਗੰਧੀ ਨੂੰ ਵੰਡ ਰਿਹਾ ਹੈ। ਗੁਰਮਤਿ ਦੇ ਵਿੱਚ ਵਿੱਦਿਆ ਦਾ ਦਰਜਾ ਬਹੁਤ ਉੱਚਾ ਹੈ ਤੇ ਵਿੱਦਿਆ ਵੀ ਕਿਹੜੀ, ਸਿਰਫ ਸੰਸਾਰਕ ਨਹੀਂ, ਅਧਿਆਤਮਿਕ ਵਿੱਦਿਆ। ਤੇ ਇਹ ਜਿਹੜਾ ਕਾਲਜ ਹੈ ਨਾ ਸਿਰਫ ਸੰਸਾਰਕ ਵਿੱਦਿਆ ਨਾਲ ਸੰਬੰਧਿਤ ਹੈ, ਬਲਕਿ ਅਧਿਆਤਮਿਕ ਬਿਰਤੀ ਨੂੰ ਵਧਾਉਣ ਦੇ ਵਿੱਚ, ਅਧਿਆਤਮਿਕ ਗੁਣ ਨੂੰ ਹਾਸਲ ਕਰਨ ਦੇ ਵਿੱਚ ਇਹ ਕਾਲਜ ਆਪਣੀ ਭੂਮਿਕਾ ਨਿਭਾ ਰਿਹਾ ਹੈ। ਸੰਤ ਗੁਰਮੁਖ ਸਿੰਘ ਜੀ ਉੱਚ ਅਧਿਆਤਮਿਕਤਾ ਦੇ ਮਾਲਕ ਸਨ। ਜਦੋਂ ਉਹਨਾਂ ਦੇ ਮਨ ਦੇ ਵਿੱਚ ਇਹ ਫੁਰਨਾ ਆਉਂਦਾ ਹੈ ਕਿ ਕਿਉਂ ਨਾ ਇਸ ਧਰਤੀ ਦੇ ਉੱਤੇ ਇੱਕ ਅਜਿਹਾ ਬੂਟਾ ਲਾਇਆ ਜਾਵੇ ਜਿਸ ਦੇ ਵਿੱਚੋਂ ਸਦੀਵੀ ਤੌਰ ਤੇ ਮਹਿਕ ਪੈਦਾ ਹੋ ਸਕੇ, ਜਿਸ ਵਿੱਚੋਂ ਸਦੀਵੀ ਤੌਰ ਤੇ ਅਧਿਆਤਮਿਕਤਾ ਦੇ ਇਹ ਗੁਣ ਪ੍ਰਾਪਤ ਹੋ ਸਕਣ, ਤਾਂ ਉਹ ਇਸ ਕਾਲਜ ਦੀ ਸਥਾਪਨਾ ਹਿੱਤ ਇਕੱਤੀ ਮੈਂਬਰੀ ਇੱਕ ਕਮੇਟੀ ਆਯੋਜਿਤ ਕਰਦੇ ਹਨ ਤਾਂ ਜੋ ਇਸ ਸੰਕਲਪ ਨੂੰ ਪੂਰਨ ਕੀਤਾ ਜਾ ਸਕੇ। ਇਸ ਵਿਚਾਰ ਦੇ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸੰਤ ਗੁਰਮੁਖ ਸਿੰਘ ਜੀ, ਉਹਨਾਂ ਦਾ ਪੁਰਾਣਾ ਜੀਵਨ ਕਿਸ ਤਰ੍ਹਾਂ ਦਾ ਸੀ, ਉਹਨਾਂ ਦਾ ਪਿਛੋਕੜ ਕੀ ਸੀ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਇਹ ਬੂਟਾ ਲਗਾਉਣ ਵਾਲਾ ਗੁਰਮੁਖ ਪਿਆਰਾ ਕੋਈ ਆਮ ਸ਼ਖਸ ਨਹੀਂ ਸੀ, ਬਲਕਿ ਉਹਨਾਂ ਨੇ ਗੁਰਮਤਿ ਦੀ ਘਾਲ ਨੂੰ, ਨਾਮ ਸਿਮਰਨ ਬੰਦਗੀ ਨੂੰ ਆਪਣੇ ਮਸਤਕ ਦਾ ਭਾਗ ਬਣਾਇਆ ਹੋਇਆ ਸੀ। kirtan ਨਿਰਮੋਲਕ ਹੀਰਾ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕੀਤਾ ਹੋਇਆ ਸੀ। ਗੁਰਬਾਣੀ ਦੇ ਵਿੱਚ ਦਰਜ ਹੈ, ਹਰ kirtan ਕਾ ਆਹਰੋ ਹਰ ਦੇਹੁ ਨਾਨਕ ਕੇ ਮੀਤ। ਤੇ ਇਸ kirtan ਦੀ ਮਹਿਮਾ ਨੂੰ ਉਹਨਾਂ ਨੇ ਪਹਿਚਾਣਿਆ, ਉਹਨਾਂ ਨੇ ਇਸ kirtan ਨੂੰ ਗਾਇਆ, ਘਰ ਘਰ ਦੇ ਵਿੱਚ ਇਹ kirtan ਜਾ ਸਕੇ। ਤੇ ਬਾਬਾ ਗੁਰਮੁਖ ਸਿੰਘ ਜੀ ਨੇ ਇਸ ਸੰਕਲਪ ਨੂੰ ਪੂਰਨ ਕਰਨ ਦੇ ਵਿੱਚ ਆਪਣਾ ਸੰਪੂਰਨ ਜੀਵਨ ਲਗਾ ਦਿੱਤਾ। ਸੰਤ ਗੁਰਮੁਖ ਸਿੰਘ ਜੀ ਦਾ ਜਿਹੜਾ ਜਨਮ ਹੈ ਉਹ ਛੱਬੀ ਜਨਵਰੀ ਅਠਾਰਾਂ ਸੌ ਪਚਾਨਵੇਂ ਈਸਵੀ ਨੂੰ ਦਲੇਲ ਸਿੰਘ ਵਾਲਾ ਵਿਖੇ ਤਹਿਸੀਲ ਮਾਨਸਾ ਤੇ ਪਟਿਆਲੇ ਦੇ ਇਲਾਕੇ ਵਿੱਚ ਉਹਨਾਂ ਦਾ ਇਹ ਜਨਮ ਹੋਇਆ। ਆਪ ਜੀ ਦੇ ਪਿਤਾ ਕਿਰਸਾਨੀ ਦਾ ਕਿੱਤਾ ਕਰਦੇ ਸਨ ਤੇ ਆਪ ਜੀ ਦੇ ਬਚਪਨ ਦਾ ਨਾਮ ਬਾਬੂ ਰਾਮ ਸੀ। ਆਪ ਜੀ ਦੇ ਨਜ਼ਦੀਕੀ ਇਲਾਕੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਅਤਲੇ ਵਾਲੇ ਰਿਹਾ ਕਰਦੇ ਸਨ, ਪਰ ਸੋਲਾਂ ਸਾਲ ਦੀ ਉਮਰ ਦੇ ਵਿੱਚ ਇੱਕ ਅਜਿਹੀ ਗੁਰਮੁਖ ਸ਼ਖਸੀਅਤ ਨਾਲ ਆਪ ਜੀ ਦਾ ਦੀਦਾਰ ਹੁੰਦਾ ਹੈ ਕਿ ਆਪ ਜੀ ਗੁਰਮਤਿ ਨੂੰ ਹੀ ਆਪਣਾ ਜੀਵਨ ਦਾ ਆਧਾਰ ਮੰਨ ਲੈਂਦੇ ਹਨ। ਉਸ ਗੁਰਮੁਖ ਸ਼ਖਸੀਅਤ ਦਾ ਨਾਮ ਹੁੰਦਾ ਹੈ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਜਿਨ੍ਹਾਂ ਨੇ ਇੰਨੀ ਕਮਾਈ ਕੀਤੀ ਹੈ ਕਿ ਦੁਨੀਆ ਦੇ ਹਰੇਕ ਕੋਨੇ ਦੇ ਵਿੱਚ ਉਹਨਾਂ ਦੀ ਨਾਮੀ ਮਹਿਕ ਅੱਜ ਵੀ ਮਹਿਸੂਸ ਕੀਤੀ ਜਾ ਸਕਦੀ ਹੈ। ਸੰਤ ਗੁਰਮੁਖ ਸਿੰਘ ਜੀ ਨੇ ਜਦੋਂ ਸੰਤ ਬਾਬਾ ਅਤਰ ਸਿੰਘ ਜੀ ਦਾ ਧਾਰਨਾ ਵਾਲਾ kirtan ਸੁਣਿਆ ਤਾਂ ਉਹਨਾਂ ਦੇ ਮਨ ਦੇ ਵਿੱਚ ਇਹ ਚਿਣਗ ਲੱਗ ਗਈ, ਇਹ ਤੜਫ ਪੈਦਾ ਹੋ ਗਈ ਕਿ ਮੈਂ ਵੀ kirtan ਕਰਨਾ ਹੈ, ਮੈਂ ਵੀ ਗੁਰੂ ਦਾ ਜਸ ਕਰਨਾ ਹੈ ਤੇ ਸਿੱਖੀ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਫੈਲਾਉਣ ਦਾ ਯਤਨ ਕਰਨਾ ਹੈ। ਸੰਤ ਬਾਬਾ ਅਤਰ ਸਿੰਘ ਜੀ ਤੋਂ ਆਪ ਇੰਨੇ ਪ੍ਰਭਾਵਿਤ ਹੁੰਦੇ ਹਨ ਕਿ ਆਪ ਜੀ ਦੇ ਮਨ ਦੇ ਵਿੱਚ ਇੱਕੋ ਹੀ ਚਾਹਨਾ, ਇੱਕੋ ਹੀ ਤੜਪ ਇਹ ਬਾਕੀ ਰਹਿ ਜਾਂਦੀ ਹੈ ਕਿ ਮੈਂ ਹੁਣ ਆਪਣਾ ਸੰਪੂਰਨ ਜੀਵਨ ਗੁਰਮਤਿ ਦੇ ਲੇਖੇ ਲਾਉਣਾ ਹੈ, kirtan ਦੇ ਲੇਖੇ ਲਾਉਣਾ ਹੈ। ਗੁਰੂ ਸਾਹਿਬ ਦੇ ਅੱਗੇ ਅਰਜ਼ੋਈਆਂ ਕਰਦੇ ਹਨ, ਬੇਨਤੀਆਂ ਕਰਦੇ ਹਨ ਕਿ ਸਤਿਗੁਰੂ ਜੀ, ਤੁਸੀਂ ਮੇਰੇ ਤੋਂ ਇਹ ਸੇਵਾ ਲੈ ਲਵੋ। ਇਸ ਤੋਂ ਬਾਅਦ ਆਪ ਜੀ ਦਾ ਵਿਆਹ ਬੀਬੀ ਕਰਤਾਰ ਕੌਰ ਜੀ ਨਾਲ ਹੋ ਜਾਂਦਾ ਹੈ ਤੇ ਆਪ ਜੀ ਨੂੰ ਇੱਕ ਭੁਜੰਗੀ ਦੀ ਦਾਤ ਪ੍ਰਾਪਤ ਹੁੰਦੀ ਹੈ। ਆਪ ਜੀ ਦੇ ਮਨ ਦੇ ਵਿੱਚ ਦੇਸ਼ ਭਗਤੀ ਦਾ ਵਲਵਲਾ ਵੀ ਬੜੇ ਡੂੰਘੇ ਰੂਪ ਵਿੱਚ ਸਮਾਇਆ ਹੁੰਦਾ ਹੈ ਤੇ ਜਰਮਨੀ ਦੀ ਜੰਗ ਸਮੇਂ ਉੱਨੀ ਸੌ ਸਤਾਰਾਂ ਵਿੱਚ ਆਪ ਜੀ ਫੌਜ ਦੇ ਵਿੱਚ ਭਰਤੀ ਹੋ ਜਾਂਦੇ ਹਨ। ਆਪ ਜੀ ਦਾ ਬਾਣੀ ਨਾਲ, kirtan ਨਾਲ ਜ਼ਿਆਦਾ ਰੁਝਾਨ ਸੀ, ਇਸ ਕਰਕੇ ਆਪ ਜੀ ਨੂੰ ਗੁਰਦੁਆਰਾ ਸਾਹਿਬ ਦੀ ਸੇਵਾ ਬਖਸ਼ ਦਿੱਤੀ ਜਾਂਦੀ ਹੈ ਤੇ ਆਪ ਗੁਰਦੁਆਰਾ ਸਾਹਿਬ ਵਿਖੇ ਰਹਿ ਕੇ ਸਵੇਰੇ ਸ਼ਾਮ ਆਪਣਾ ਜੀਵਨ ਭਜਨ ਬੰਦਗੀ ਕਰਦੇ ਹੋਏ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਦੇ ਅਨੁਸਾਰ ਬਿਤਾਉਂਦੇ ਹਨ। ਜਰਮਨੀ ਦੀ ਲੜਾਈ ਮਗਰੋਂ ਜਦੋਂ ਸਰਕਾਰ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜੋ ਵੀ ਫੌਜੀ ਜਾਣਾ ਚਾਹੁੰਦੇ ਹਨ ਉਹ ਜਾ ਸਕਦੇ ਹਨ, ਤਾਂ ਸੰਤ ਗੁਰਮੁਖ ਸਿੰਘ ਜੀ ਦੇਖਦੇ ਹਨ ਕਿ ਅੰਗਰੇਜ਼ਾਂ ਦਾ ਵਤੀਰਾ ਭਾਰਤੀਆਂ ਪ੍ਰਤੀ ਬੜਾ ਗਲਤ ਹੈ, ਭਾਰਤੀਆਂ ਨੂੰ ਉਹ ਬੜੀ ਨੀਵੀਂ ਨਿਗਾਹ ਨਾਲ ਦੇਖਦੇ ਹਨ। ਇਹ ਦੇਖ ਕੇ ਉਹ ਫੌਜ ਦੇ ਵਿੱਚੋਂ ਰਿਜ਼ਾਈਨ ਦੇ ਦਿੰਦੇ ਹਨ। ਆਪ ਜੀ ਦੇ ਨਾਲ ਪੰਜਾਹ ਸੱਠ ਹੋਰ ਸਰੀਰ ਵੀ ਆਪ ਜੀ ਦੀ ਭਗਤੀ ਭਾਵਨਾ ਨੂੰ ਦੇਖਦੇ ਹੋਏ ਰਿਜ਼ਾਈਨ ਦੇ ਦਿੰਦੇ ਹਨ। ਇਸ ਤੋਂ ਬਾਅਦ ਸੰਤ ਗੁਰਮੁਖ ਸਿੰਘ ਜੀ ਆਪਣਾ ਮਨ ਪੂਰੀ ਤਰ੍ਹਾਂ ਗੁਰਮਤਿ ਦੇ ਲੇਖੇ ਦੇ ਵਿੱਚ ਲਾਉਣ ਲਈ ਸੰਕਲਪ ਕਰ ਲੈਂਦੇ ਹਨ। ਜਦੋਂ ਆਪ ਆਪਣੇ ਘਰੇ ਆਉਂਦੇ ਹਨ, ਆਪਣੀ ਘਰਵਾਲੀ ਨੂੰ ਰੋਟੀ ਬਣਾਉਣ ਦੇ ਲਈ ਕਹਿੰਦੇ ਨੇ। ਆਪ ਜੀ ਦੇ ਨਾਲ ਇੱਕ ਸਾਥੀ ਵੀ ਹੁੰਦਾ ਹੈ, ਆਪ ਜੀ ਦੀ ਘਰਵਾਲੀ ਬੀਬੀ ਕਰਤਾਰ ਕੌਰ, ਜੋ ਕਿ ਆਪ ਜੀ ਦੇ ਬਾਹਰ ਰਹਿਣ ਕਾਰਨ ਜਾਂ ਆਪ ਜੀ ਦੇ ਇਸ ਪ੍ਰਚਾਰ ਦੇ ਸੰਕਲਪ ਕਾਰਨ ਪਰੇਸ਼ਾਨ ਸੀ, ਉਹ ਕੁਝ ਨੋਕ ਝੋਕ ਆਪ ਨਾਲ ਕਰਦੀ ਹੈ। ਸੰਤ ਗੁਰਮੁਖ ਸਿੰਘ ਜੀ ਦਾ ਮਨ ਬੜਾ ਪਰੇਸ਼ਾਨ ਹੁੰਦਾ ਹੈ। ਸਤਿਗੁਰੂ ਜੀ ਅੱਗੇ ਬੇਨਤੀ ਕਰਦੇ ਹਨ ਕਿ ਸਤਿਗੁਰੂ ਜੀ, ਜੇ ਤੁਸੀਂ ਮੇਰੇ ਤੋਂ ਇਹ ਪੰਥਕ ਸੇਵਾ ਲੈਣੀ ਚਾਹੁੰਦੇ ਹੋ ਤਾਂ ਇਹ ਘਰ ਗ੍ਰਹਿਸਤ ਦਾ ਜੰਜਾਲ ਕਿਉਂ?
ਉਹ ਅਰਦਾਸ ਕਰਦੇ ਹਨ। ਇਹ ਅਰਦਾਸ ਕਰਨ ਤੋਂ ਬਾਅਦ ਉਹ ਸਾਰੀ ਰਾਤ ਇੱਕ ਵੀ ਪਲ ਸੌਂਦੇ ਨਹੀਂ। ਇੱਕ ਹਫ਼ਤੇ ਦੇ ਅੰਦਰ ਅੰਦਰ ਆਪ ਜੀ ਦੇ ਘਰ ਦੇ ਵਿੱਚ ਪਲੇਗ ਦੇ ਕਾਰਨ ਪੰਜ ਮੌਤਾਂ ਹੋ ਜਾਂਦੀਆਂ ਹਨ, ਜਿਸ ਵਿੱਚ ਆਪ ਜੀ ਦਾ ਭੁਜੰਗੀ ਤੇ ਪਤਨੀ ਵੀ ਸ਼ਾਮਲ ਹੁੰਦੀ ਹੈ। ਇਸ ਉਪਰੰਤ ਸੰਤ ਗੁਰਮੁਖ ਸਿੰਘ ਜੀ ਪੂਰੀ ਤਰ੍ਹਾਂ ਸੁਰਖਰੂ ਬਿਰਤੀ ਨਾਲ ਪੰਥ ਦੇ ਵਿੱਚ ਪ੍ਰਚਾਰ ਸ਼ੁਰੂ ਕਰਦੇ ਹਨ। ਤੇ ਇੱਕ ਗੱਲ ਹੋਰ ਧਿਆਨ ਦੇਣ ਯੋਗ ਹੈ ਸਾਧ ਸੰਗਤ ਜੀਓ, ਕਿ ਉਹ ਮਾਇਆ ਤੋਂ ਇੰਨੇ ਨਿਰਲੇਪ ਬਿਰਤੀ ਦੇ ਸਨ ਕਿ ਦਲੇਲ ਸਿੰਘ ਵਾਲਾ ਵਿਖੇ ਆਪਣੀ ਸਾਰੀ ਜਾਇਦਾਦ ਨੂੰ ਟਰਸਟ ਦੇ ਨਾਮ ਕਰ ਦਿੰਦੇ ਹਨ ਤੇ ਪੂਰੀ ਤਰ੍ਹਾਂ ਸੁਰਖਰੂ ਬਿਰਤੀ ਨਾਲ ਹਰ ਥਾਂ ਤੇ ਪ੍ਰਚਾਰ ਦੇ ਵਿੱਚ ਹਿੱਸਾ ਲੈਂਦੇ ਹਨ। ਆਪਣੀ ਸਾਰੀ ਜ਼ਮੀਨ ਟਰਸਟ ਨੂੰ ਦਾਨ ਦੇ ਕੇ ਆਪ ਜੀ ਇੱਕ ਕੀਰਤਨੀ ਜਥਾ ਸਥਾਪਿਤ ਕਰਦੇ ਹਨ ਤੇ ਉਸ ਦਾ ਨਾਮ ਰੱਖਦੇ ਹਨ ਚੱਕਰਵਰਤੀ ਕੀਰਤਨੀ ਜਥਾ, ਤਾਂ ਜੋ ਹਰ ਥਾਂ ਤੇ ਇਸ kirtan ਨੂੰ, ਗੁਰਬਾਣੀ ਨੂੰ ਫੈਲਾਇਆ ਜਾ ਸਕੇ। ਤੇ ਉਹ ਹੁਣ ਦਿਨ ਰਾਤ ਆਪਣੀ ਇਸ ਘਾਲ ਨੂੰ, ਆਪਣੇ ਸੰਕਲਪ ਨੂੰ ਪੂਰਾ ਕਰਨ ਦੇ ਵਿੱਚ ਲੱਗ ਜਾਂਦੇ ਹਨ। ਆਪ ਜੀ ਦੇ ਕੀਰਤਨੀ ਜਥੇ ਦੀ ਮਹਿਮਾ ਇੰਨੀ ਜ਼ਿਆਦਾ ਫੈਲ ਜਾਂਦੀ ਹੈ ਕਿ ਥਾਂ ਥਾਂ ਤੋਂ ਆਪ ਜੀ ਨੂੰ kirtan ਦੀ ਸੇਵਾ ਲਈ, ਅੰਮ੍ਰਿਤ ਸੰਚਾਰ ਦੀ ਸੇਵਾ ਦੇ ਲਈ ਸੱਦੇ ਆਉਂਦੇ ਹਨ। ਆਪ ਜੀ ਦੇ ਜਥੇ ਦੀ ਇੰਨੀ ਸ਼ੋਭਾ ਵੱਧ ਜਾਂਦੀ ਹੈ ਕਿ ਦਿੱਲੀ ਤੋਂ ਪਿਸ਼ਾਵਰ, ਕਸ਼ਮੀਰ ਤੋਂ ਕਰਾਚੀ ਤੱਕ ਆਪ ਜੀ ਦੇ ਇਸ ਪ੍ਰਚਾਰ ਦਾ ਫੈਲਾਵ ਹੋ ਜਾਂਦਾ ਹੈ। ਆਪ ਜੀ ਨੇ ਆਪਣੇ ਜੀਵਨ ਦੌਰਾਨ ਹਜ਼ਾਰਾਂ ਸਹਿਜਧਾਰੀਆਂ, ਸਿੰਧੀ ਪਰਿਵਾਰਾਂ ਅਤੇ ਸਰਹੱਦੀ ਇਲਾਕੇ ਦੇ ਸਿੱਖਾਂ ਨੂੰ ਸਿੰਘ ਸਜਾਇਆ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਰਾਵਲਪਿੰਡੀ, ਕਸ਼ਮੀਰ, ਪਿਸ਼ਾਵਰ, ਕਰਾਚੀ, ਕਲਕੱਤਾ ਤੇ ਹੋਰ ਬਹੁਤ ਸਾਰੇ ਇਲਾਕੇ ਦੀਆਂ ਸੰਗਤਾਂ ਆਪ ਜੀ ਦੀ ਯਾਦ ਵਿੱਚ ਅੱਖਾਂ ਵਿਛਾਈ ਰੱਖਦੀਆਂ ਸਨ। ਹਾਜ਼ਰੀਆਂ ਭਰਦੇ ਹੋਏ, kirtan ਕਰਦੇ ਹੋਏ ਆਪ ਜੀ ਦੀ ਬਿਰਤੀ ਬਿਲਕੁਲ ਮਾਇਆ ਤੋਂ ਨਿਰਲੇਪ ਰਹਿੰਦੀ ਸੀ। ਸੰਤ ਗੁਰਮੁਖ ਸਿੰਘ ਜੀ ਦੇ ਜੀਵਨ ਦੇ ਵਿੱਚ ਇੱਕ ਬੜਾ ਵੱਡਾ ਮੋੜ ਆਉਂਦਾ ਹੈ ਜਦੋਂ ਉੱਨੀ ਸੌ ਸਤਾਈ ਈਸਵੀ ਵਿੱਚ ਪਟਿਆਲਾ ਦੇ ਆਹਲੂਵਾਲੀਆ ਗੁਰਦੁਆਰੇ ਦਾ ਨੀਂਹ ਪੱਥਰ ਰੱਖਦੇ ਹਨ। ਉਸ ਨੀਂਹ ਪੱਥਰ ਰੱਖਣ ਦੇ ਦੌਰਾਨ ਆਪ ਜੀ kirtan ਵੀ ਕਰਦੇ ਹਨ। ਆਪ ਇੰਨੀ ਭੈ ਭਾਵਨਾ ਪ੍ਰੀਤੀ ਦੇ ਵਿੱਚ kirtan ਕਰਦੇ ਹਨ ਕਿ ਉਸ ਦੀ ਸੁਗੰਧੀ ਬਾਬਾ ਨੰਦ ਸਿੰਘ ਜੀ, ਜੋ ਕਿ ਬਾਬਾ ਜੱਸਾ ਸਿੰਘ ਜੀ ਦੇ ਨਾਲ ਇਸ ਧਰਤੀ ਦੇ ਉੱਪਰ ਹੀ ਭਜਨ ਬੰਦਗੀ ਕਰਨ ਵਾਲੇ ਮਹਾਂਪੁਰਖ ਸਨ, ਜਦੋਂ ਉਹਨਾਂ ਨੂੰ ਆਪ ਜੀ ਦੀ kirtan ਦੀ ਸੋਹ ਪ੍ਰਾਪਤ ਹੁੰਦੀ ਹੈ ਤਾਂ ਸੰਤ ਬਾਬਾ ਨੰਦ ਸਿੰਘ ਜੀ ਬਾਬਾ ਗੁਰਮੁਖ ਸਿੰਘ ਜੀ ਨੂੰ ਡੇਰੇ ਵਿਖੇ kirtan ਕਰਨ ਦੇ ਲਈ ਬੁਲਾਉਂਦੇ ਹਨ।
ਉਸ ਸਮੇਂ ਧਿਆਨ ਦੇਣ ਵਾਲੀ ਗੱਲ ਹੈ ਕਿ ਸੰਤ ਬਾਬਾ ਨੰਦ ਸਿੰਘ ਜੀ ਦੀ ਉਮਰ ਇੱਕ ਸੌ ਤਿੰਨ ਸਾਲਾਂ ਦੀ ਹੁੰਦੀ ਹੈ ਤੇ ਆਪ ਜੀ ਦੇ ਮਨ ਦੇ ਵਿੱਚ ਇਹ ਸੰਕਲਪ ਹੁੰਦਾ ਹੈ ਕਿ ਡੇਰੇ ਦੀ ਵਾਗਡੋਰ ਕਿਸੇ gurmukh ਸ਼ਖਸੀਅਤ ਨੂੰ ਦਿੱਤੀ ਜਾਵੇ। ਜਦੋਂ ਸੰਤ ਬਾਬਾ ਗੁਰਮੁਖ ਸਿੰਘ ਜੀ ਇੱਥੇ ਪਹੁੰਚਦੇ ਹਨ ਤਾਂ ਉਹਨਾਂ ਦਾ kirtan ਸੁਣ ਕੇ ਬਾਬਾ ਨੰਦ ਸਿੰਘ ਜੀ ਇੰਨੇ ਪ੍ਰਭਾਵਿਤ ਹੁੰਦੇ ਹਨ ਕਿ ਉਹਨਾਂ ਨੂੰ ਬੇਨਤੀ ਕਰਦੇ ਹਨ ਕਿ ਤੁਸੀਂ ਇਸ ਡੇਰੇ ਦੀ ਵਾਗਡੋਰ ਸੰਭਾਲੋ। ਉਹਨਾਂ ਨੂੰ ਦਸਤਾਰ ਭੇਂਟ ਕੀਤੀ ਜਾਂਦੀ ਹੈ। ਸੰਤ ਗੁਰਮੁਖ ਸਿੰਘ ਜੀ ਬੜੇ ਚਾਅ ਨਾਲ ਇਸ ਸੇਵਾ ਨੂੰ ਸਵੀਕਾਰ ਕਰਦੇ ਹਨ ਤੇ ਸੰਗਤਾਂ ਨੂੰ ਇੱਕ ਬਚਨ ਕਰਦੇ ਹਨ ਕਿ ਸਾਧ ਸੰਗਤ ਜੀ, ਤੁਸੀਂ ਸਦਾ ਹੀ ਮੈਨੂੰ ਆਪਣਾ ਪਿਆਰ ਦਿੱਤਾ ਹੈ ਤੇ ਮੇਰੀ ਇੱਛਾ ਹੈ ਜੋ ਤੁਸੀਂ ਸਰੋਪਾ ਮੈਨੂੰ ਅੱਜ ਦੇ ਰਹੇ ਹੋ, ਮੇਰੇ ਜਾਣ ਉਪਰੰਤ ਵੀ ਮੈਨੂੰ ਇਹ ਤੁਹਾਡਾ ਸਰੋਪਾ ਹਾਸਲ ਹੋ ਸਕੇ। ਮੈਂ ਤਾਂ ਇਸ ਡੇਰੇ ਦਾ ਇੱਕ ਅਦਨਾ ਜਿਹਾ ਸੇਵਕ ਹਾਂ, ਸਤਿਗੁਰੂ ਜੀ ਕਿਰਪਾ ਕਰਨ ਇਹ ਸੇਵਾ ਮੇਰੇ ਤੋਂ ਲੈ ਲੈਣ। ਭਾਵੇਂ ਇਸ ਡੇਰੇ ਦੀ ਸੇਵਾ ਸੰਤ ਗੁਰਮੁਖ ਸਿੰਘ ਜੀ ਸੰਭਾਲ ਲੈਂਦੇ ਹਨ, ਪਰ ਉਹਨਾਂ ਦੇ ਮਨ ਵਿਚਲੀ ਜਿਹੜੀ ਇਹ ਭਾਵਨਾ ਕਿ ਗੁਰਸਿੱਖੀ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣਾ ਹੈ, ਇਸ ਵਿੱਚ ਰੱਤੀ ਭਰ ਵੀ ਕਮੀ ਨਹੀਂ ਆਉਂਦੀ। ਭਾਵੇਂ ਡੇਰੇ ਦੀ ਆਪ ਜੀ ਨੂੰ ਜ਼ਿੰਮੇਵਾਰੀ ਮਿਲ ਚੁੱਕੀ ਸੀ, ਪਰ ਆਪ ਸਦੈਵ ਦੂਸਰੇ ਇਲਾਕਿਆਂ ਦੇ ਵਿੱਚ ਜਿੱਥੋਂ ਵੀ ਸੱਦਾ ਪੱਤਰ ਆਉਂਦਾ ਸੀ, ਉੱਥੇ ਆਪ kirtan ਕਰਨ ਦੇ ਲਈ ਹਾਂ ਕਰ ਦਿੰਦੇ ਸਨ। ਹਮੇਸ਼ਾ ਹੀ ਗੁਰਸਿੱਖੀ ਦੀ ਮਹਿਕ ਨੂੰ ਫੈਲਾਉਣ ਦੇ ਲਈ ਤਤਪਰ ਰਹਿੰਦੇ ਸਨ। ਜਿੱਥੇ ਆਪ ਡੇਰੇ ਦੀ ਸਾਂਭ ਸੰਭਾਲ ਕਰ ਰਹੇ ਸਨ, ਉੱਥੇ ਹੀ ਪ੍ਰਚਾਰ ਨੂੰ ਵੀ ਬਖੂਬੀ ਨਿਭਾ ਰਹੇ ਸਨ। ਗੁਰਸਿੱਖੀ ਦਾ ਪ੍ਰਚਾਰ ਸਦੀਵੀ ਤੌਰ ਤੇ ਹੋ ਸਕੇ, ਉਹਨਾਂ ਦੇ ਮਨ ਵਿੱਚ ਸੰਕਲਪ ਆਉਂਦਾ ਹੈ ਕਿ ਕਿਉਂ ਨਾ ਇਸ ਤਪੋ ਭੂਮੀ ਉੱਪਰ ਇੱਕ ਅਜਿਹਾ ਕਾਲਜ ਬਣਾਇਆ ਜਾਵੇ ਜਿਸ ਦੇ ਵਿੱਚੋਂ ਅਜਿਹੇ ਪੜ੍ਹੇ ਲਿਖੇ ਪ੍ਰਚਾਰਕ ਪੈਦਾ ਹੋ ਸਕਣ ਜੋ ਕਿ ਇਸ ਗੁਰਸਿੱਖੀ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਸਕਣ, ਕਿਉਂਕਿ ਸੰਸਾਰ ਬਲ ਰਿਹਾ ਹੈ, ਕਲਯੁਗ ਦੀ ਹਨੇਰੀ ਵਗ ਰਹੀ ਹੈ ਤੇ ਇਸ ਦੁਨੀਆ ਦੇ ਕਲਯੁਗੀ ਸੁਭਾਅ ਨੂੰ ਗੁਰਸਿੱਖੀ ਦੇ ਮਾਧਿਅਮ ਰਾਹੀਂ ਠੀਕ ਕੀਤਾ ਜਾ ਸਕਦਾ ਹੈ। ਤੇ ਉਹ ਜਿੱਥੇ ਅਸੀਂ ਇਸ ਟਾਈਮ ਇਹ ਵੀਡੀਓ ਆਪ ਜੀ ਦੇ ਸਨਮੁਖ ਰੱਖ ਰਹੇ ਹਾਂ, ਇਸ ਕਾਲਜ ਦੀ, ਗੁਰਮਤਿ ਕਾਲਜ ਦੀ ਸਥਾਪਨਾ ਕਰ ਦਿੰਦੇ ਹਨ ਤੇ ਇਸ ਦੇ ਲਈ ਦਿਨ ਰਾਤ ਇੱਕ ਕਰ ਦਿੰਦੇ ਹਨ, ਇਸ ਕਾਲਜ ਦੇ ਲਈ ਸੇਵਾ ਕਰਦੇ ਹਨ। ਸੰਤ ਗੁਰਮੁਖ ਸਿੰਘ ਜੀ ਜਦੋਂ ਪ੍ਰਚਾਰ ਕਰਦੇ ਹਨ ਤਾਂ ਇਸ ਕਾਲਜ ਦਾ ਜ਼ਰੂਰ ਨਾਮ ਲੈਂਦੇ ਹਨ ਤੇ ਇੱਥੋਂ ਦੇ ਸੱਜਣਾਂ ਨੂੰ ਆਪਣੇ ਪ੍ਰਚਾਰ ਵਿੱਚ ਸ਼ਾਮਲ ਕਰਦੇ ਹੋਏ ਇਸ ਤਰ੍ਹਾਂ ਦਾ ਵਖਿਆਨ ਕਰਦੇ ਹਨ ਕਿ ਗੁਰੂ ਰੂਪੀ ਸਾਧ ਸੰਗਤ ਜੀਓ, ਪਟਿਆਲਾ ਵਿਖੇ ਡੇਰਾ ਬਾਬਾ ਜੱਸਾ ਸਿੰਘ ਵਿਖੇ ਗੁਰਮਤਿ ਕਾਲਜ ਦੀ ਉਸਾਰੀ ਹੋਣੀ ਹੈ ਤੇ ਸੰਗਤਾਂ ਨੂੰ ਚਾਹੀਦਾ ਹੈ ਕਿ ਇਸ ਕਾਲਜ ਦੀ ਪੂਰਤੀ ਵਿੱਚ ਸਹਿਯੋਗ ਦੇਣ। ਬੀਜ ਤਾਂ ਮੈਂ ਬੀਜ ਦਿੱਤਾ ਹੈ, ਲੇਕਿਨ ਇਸ ਨੂੰ ਪਾਣੀ ਦੇਣ ਦਾ ਕੰਮ ਹੁਣ ਸੰਗਤਾਂ ਕਰਨਗੀਆਂ। ਜਦੋਂ ਅਜਿਹਾ ਪ੍ਰਚਾਰ ਆਪ ਕਰਦੇ ਸਨ ਤਾਂ ਸੰਗਤਾਂ ਵੱਧ ਚੜ੍ਹ ਕੇ ਮਾਇਕੀ ਸਹਾਇਤਾ ਵੀ ਕਰਦੀਆਂ ਸਨ ਤੇ ਹੋਰ ਬਹੁਤ ਤਰ੍ਹਾਂ ਦੀ ਸਹਾਇਤਾ ਦੇ ਲਈ ਤਤਪਰ ਹੋ ਜਾਂਦੀਆਂ ਸਨ। ਜਿੱਥੇ ਅਸੀਂ ਇਸ ਵਕਤ ਆਪ ਜੀ ਨਾਲ ਇਹ ਵਿਚਾਰ ਸਾਂਝੀ ਕਰ ਰਹੇ ਹਾਂ, ਇਹ ਉਹੀ ਪਵਿੱਤਰ ਧਰਤੀ ਡੇਰਾ ਬਾਬਾ ਜੱਸਾ ਸਿੰਘ ਜੀ ਦੀ ਹੈ। ਉੱਥੇ ਇਹ ਕਾਲਜ ਉਸਾਰਿਆ ਹੋਇਆ ਹੈ। ਦੁਨੀਆ ਦਾ ਇੱਕੋ ਇੱਕ ਅਜਿਹਾ ਕਾਲਜ ਹੈ ਜਿੱਥੇ ਕੰਪੈਰੀਟਿਵ ਸਟੱਡੀ ਆਫ ਰਿਲੀਜਨ ਕਰਵਾਈ ਜਾਂਦੀ ਹੈ, ਜਿੱਥੇ ਧਰਮਾਂ ਦਾ ਤੁਲਨਾਤਮਕ ਅਧਿਐਨ ਕਰਵਾਇਆ ਜਾਂਦਾ ਹੈ। ਇਹ ਕਾਲਜ ਪੰਜਾਬੀ ਯੂਨੀਵਰਸਿਟੀ ਦੇ ਨਾਲ ਅਟੈਚ ਹੈ। ਇਹ ਕਾਲਜ ਇੰਨੀ ਪਵਿੱਤਰ ਧਰਤੀ ਤੇ ਬਣਿਆ ਹੋਇਆ ਹੈ, ਇੰਨੀ ਸੁਗੰਧੀ ਵੰਡ ਰਿਹਾ ਹੈ, ਕਿਉਂਕਿ ਇੱਕ ਪਾਸੇ ਇਸ ਕਾਲਜ ਦੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸਥਾਨ ਗੁਰਦੁਆਰਾ ਮੋਤੀ ਬਾਗ ਹੈ, ਦੂਸਰੇ ਪਾਸੇ ਨੌਵੇਂ ਪਾਤਸ਼ਾਹ ਦਾ ਹੀ ਸਥਾਨ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਹੈ ਤੇ ਉਸ ਤੋਂ ਬਾਅਦ ਮਹਾਂਪੁਰਖਾਂ ਦੀ ਇਹ ਤਪੋ ਭੂਮੀ ਹੈ ਜਿਸ ਉੱਪਰ ਇਹ ਕਾਲਜ ਚਲਾਇਆ ਜਾ ਰਿਹਾ ਹੈ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ ਕਿ ਇਸ ਕਾਲਜ ਦੀ ਬਿਲਡਿੰਗ ਬੜੀ ਛੋਟੀ ਹੈ, ਪਰ ਇਸ ਕਾਲਜ ਦੇ ਵਿੱਚੋਂ gursikhi Di Mehak ਜਾਂ ਬਾਬਾ ਗੁਰਮੁਖ ਸਿੰਘ ਜੀ ਦਾ ਜਿਹੜਾ ਸੰਕਲਪ ਸੀ ਉਹ ਕਿਸ ਤਰ੍ਹਾਂ ਫਲੀਭੂਤ ਹੋ ਰਿਹਾ ਹੈ ਕਿ ਇਸ ਕਾਲਜ ਦੇ ਵਿੱਚੋਂ ਪੜ੍ਹੇ ਹੋਏ ਵਿਦਿਆਰਥੀ ਦੁਨੀਆ ਦੇ ਕੋਨੇ-ਕੋਨੇ ਵਿੱਚ ਸੇਵਾ ਕਰ ਰਹੇ ਹਨ। ਇਸ ਕਾਲਜ ਤੋਂ ਪੜ੍ਹੇ ਹੋਏ ਬਹੁਤ ਮਹਾਨ ਵਿਦਿਆਰਥੀ ਇਸ ਸਮੇਂ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਜਿਸ ਤਰ੍ਹਾਂ ਕਿ Professor Harpal Singh Pannu, Professor Darshan Singh, Professor Gurnek Singh, Doctor Balwant Singh Dhillon, Doctor Roop Singh, Paramjit Singh Saroa, Doctor Malkinder Kaur, Doctor Amarjit Singh, Doctor Gurveer Singh, Professor Gurmukh Singh, Principal Satbir Singh, Jagjit Singh Saluja, Doctor Gurmel Singh, Doctor Hardev Singh, Doctor Mohabbat Singh, Principal Suba Singh, Doctor Harbhajan ਤੇ ਹੋਰ ਬਹੁਤ ਸਾਰੀਆਂ ਵਿਦਵਾਨ ਸ਼ਖਸੀਅਤਾਂ ਜਿਨ੍ਹਾਂ ਨੇ ਇਸ ਕਾਲਜ ਤੋਂ ਵਿੱਦਿਆ ਪ੍ਰਾਪਤ ਕੀਤੀ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਉਹ gursikhi Di Mehak ਨੂੰ ਫੈਲਾ ਰਹੇ ਹਨ। ਪ੍ਰੋਫੈਸਰ ਸਾਹਿਬ ਸਿੰਘ ਜੀ ਮਹਾਨ ਟੀਕਾਕਾਰ ਵੀ ਇਸ ਕਾਲਜ ਦੇ ਵਿੱਚ ਸੇਵਾਵਾਂ ਦੇ ਚੁੱਕੇ ਹਨ। ਡਾਕਟਰ ਗੰਡਾ ਸਿੰਘ ਇਤਿਹਾਸਕਾਰ ਵੀ ਇਸ ਕਾਲਜ ਦੇ ਵਿੱਚ ਸੇਵਾਵਾਂ ਦੇ ਚੁੱਕੇ ਹਨ ਤੇ ਅੱਜ ਵੀ ਇਸ ਕਾਲਜ ਦੇ ਵਿੱਚੋਂ ਬਹੁਤ ਸਾਰੇ ਵਿਦਿਆਰਥੀ ਅਜਿਹੇ ਪੈਦਾ ਹੋ ਰਹੇ ਹਨ ਜੋ ਕਿ ਸੰਤ ਦੇ ਨਾਲ ਨਾਲ ਸਕਾਲਰ ਦੀ ਭੂਮਿਕਾ ਨਿਭਾ ਰਹੇ ਹਨ। ਇਸ ਕਾਲਜ ਦੀ ਵਿਲੱਖਣ ਗੱਲ ਹੈ ਕਿ ਜਿੱਥੇ ਇੱਥੋਂ ਪੜ੍ਹੇ ਹੋਏ ਵਿਦਿਆਰਥੀਆਂ ਨੂੰ ਸੰਸਾਰਕ ਪੜ੍ਹਾਈ ਪ੍ਰਾਪਤ ਹੁੰਦੀ ਹੈ, ਉੱਥੇ ਉਹਨਾਂ ਨੂੰ ਅਧਿਆਤਮਿਕ ਪੜ੍ਹਾਈ ਵੀ ਪ੍ਰਾਪਤ ਹੁੰਦੀ ਹੈ। ਸਵੇਰੇ ਸ਼ਾਮ ਜਿਹੜਾ ਗੁਰਦੁਆਰਾ ਸਾਹਿਬ ਵਿਖੇ ਪ੍ਰੈਕਟੀਕਲੀ ਵਰਕ ਹੁੰਦਾ ਹੈ, ਨਿਤਨੇਮ ਹੁੰਦਾ ਹੈ, ਅਰਦਾਸ ਹੁੰਦੀ ਹੈ, ਹੁਕਮਨਾਮਾ ਲਿਆ ਜਾਂਦਾ, ਉਹ ਇੱਥੋਂ ਦੇ ਵਿਦਿਆਰਥੀ ਹੀ ਨਿਭਾਉਂਦੇ ਹਨ, ਕਿਉਂਕਿ ਇਸ ਸਥਾਨ ਤੇ ਪੜ੍ਹਨ ਵਾਲੇ ਵਿਦਿਆਰਥੀ ਹੀ ਡੇਰਾ ਬਾਬਾ ਜੱਸਾ ਸਿੰਘ, ਬਾਬਾ ਹਰਦਿੱਤ ਸਿੰਘ ਦੇ ਗੁਰਦੁਆਰਾ ਵਿਖੇ ਆਪਣੀ ਪ੍ਰੈਕਟੀਕਲੀ ਨੌਲੇਜ ਅਚੀਵ ਕਰਦੇ ਹਨ। ਕਥਾ, ਸੇਵਾ, ਸਿਮਰਨ, ਅਰਦਾਸ, ਹੁਕਮਨਾਮਾ, ਕੀਰਤਨ ਇਹ ਬੜੇ ਸਹਿਜ ਸੁਭਾਅ ਉਹਨਾਂ ਨੂੰ ਪ੍ਰਾਪਤ ਹੋ ਜਾਂਦੇ ਹਨ, ਕਿਉਂਕਿ ਦੋ ਸਾਲਾਂ ਦੇ ਵਿੱਚ ਇਹ ਸਾਰਾ ਕੰਮ ਵਿਦਿਆਰਥੀ ਹੀ ਕਰਦੇ ਹਨ ਜਿਹੜੇ ਕਿ ਇਸ ਕਾਲਜ ਦੇ ਵਿੱਚ ਦਾਖਲਾ ਲੈਂਦੇ ਹਨ। ਤੇ ਡੇਰੇ ਵਿਖੇ ਪ੍ਰੋਫੈਸਰ ਜਸਬੀਰ ਸਿੰਘ ਜੀ ਆਪਣੀਆਂ ਲੰਮੇ ਸਮੇਂ ਤੋਂ ਸੇਵਾਵਾਂ ਦੇ ਰਹੇ ਹਨ। ਦਾਸ ਵੀ ਇਸੇ ਕਾਲਜ ਦਾ ਵਿਦਿਆਰਥੀ ਹੈ। ਗੁਰੂ ਰੂਪੀ ਸਾਧ ਸੰਗਤ ਜੀਓ, ਆਪ ਜੀ ਦੇ ਚਰਨਾਂ ਦੇ ਵਿੱਚ ਇਹ ਸਨਿਮਰ ਬੇਨਤੀ ਹੈ ਕਿ ਜੇਕਰ ਆਪ ਜੀ ਨੂੰ ਇਹ ਮਹਾਂਪੁਰਸ਼ਾਂ ਦੀ ਵਿਚਾਰ ਚੰਗੀ ਲੱਗੀ ਹੋਵੇ ਤਾਂ ਹੋਰਨਾਂ ਨਾਲ ਵੀ ਇਸ ਮਹਿਕ ਨੂੰ ਵੰਡਣ ਦੀ ਕਿਰਪਾਲਤਾ ਕਰੋ, ਨਾਲ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।